ਦੇਖੋ, ਚਿੱਤ ਜੋੜ ਕੇ ਗੁਰੂ ਨੂੰ ਯਾਦ ਕਰੋਗੇ, ਗੁਰੂ ਸੁਣਦਾ। ਇਤਿਹਾਸ ਕਹਿੰਦੇ ਜਿਨੀ ਚਿੱਤ ਜੋੜ ਕੇ ਗੁਰੂ ਨੂੰ, ਮਨ ਜੋੜ ਕੇ ਗੁਰੂ ਨੂੰ ਯਾਦ ਕਰਕੇ ਕੁਝ ਖਾਧਾ, ਉਹ ਗੁਰੂ ਤੱਕ ਪਹੁੰਚ ਗਿਆ। ਇਹ ਕਿਵੇਂ ਹੋ ਸਕਦਾ? ਖਾਵੇ ਕੋਈ ਹੋਰ ਤੇ ਪਹੁੰਚ ਜਾਏ ਕਿਸੇ ਹੋਰ ਤੱਕ। ਇਤਿਹਾਸ ਦੀਆਂ ਕੀ ਘਟਨਾਵਾਂ ਨੇ ਇਹ। ਜਦੋਂ ਅਸੀਂ ਛੋਟੇ ਹੁੰਦੇ ਪਾਠ ਸਿੱਖਦੇ ਸੀ ਨਾ, ਜਿਹੜੇ ਮਹਾਂਪੁਰਸ਼ਾਂ ਨਾਲ ਰਹੇ, ਜਦੋਂ ਕਿਸੇ ਦੇ ਘਰ ਪ੍ਰਸ਼ਾਦਾ ਛਕਣਾ ਤੇ ਉਹ ਮਾਈਆਂ ਬੀਬੀਆਂ ਸ਼ਰਧਾ ਨਾਲ, ਬਾਬਾ ਜੀ ਥੋੜੀ ਜਿਹੀ ਤਾਂ ਖੀਰ ਲਓ ਨਾ, ਬਾਬਾ ਜੀ ਥੋੜਾ ਜਿਹਾ ਆਹ ਪ੍ਰਸ਼ਾਦ, ਬਾਬਾ ਜੀ ਆਹ ਸਬਜ਼ੀ ਲਓ। ਉਹ ਮਹਾਂਪੁਰਸ਼ਾਂ ਮੋਹਰਿਓਂ ਕਹਿਣਾ, ਬੀਬਾ ਗੱਲ ਸੁਣ, ਐਵੇਂ ਭਾਈ ਜਾਂਦੇ ਹੋ, ਆ ਵੀ ਖਾਓ ਆ ਵੀ ਖਾਓ। ਕਹਿੰਦੇ ਖਾ ਲੈਂਦੇ ਆ, ਜੇ ਅਰਦਾਸ ਕਰਤੀ ਪਚਾਉਣਾ ਤੁਹਾਨੂੰ ਪੈਣਾ। ਤੇ ਸਾਰਿਆਂ ਨੇ ਹੱਸ ਪੈਣਾ, ਅਸੀਂ ਵੀ ਕਹਿਣਾ ਐਵੇਂ ਮਹਾਂਪੁਰਸ਼ ਕਰਦੇ। ਉਹ ਬਾਅਦ ਵਿੱਚ ਇਹ ਗੱਲ ਸਮਝ ਆਈ, ਇਹ ਹੋ ਸਕਦਾ ਕਿ ਖਾਵੇ ਕੋਈ ਹੋਰ ਤੇ ਪਹੁੰਚ ਕਿਸੇ ਹੋਰ ਤੱਕ ਜਾਵੇ, ਹੋ ਸਕਦਾ। ਇਹ ਗੁਰਮਤ ਵਿੱਚ ਹੈ, ਇਹ ਗੁਰਮਤ ਵਿੱਚ ਹੈ। ਇਤਿਹਾਸ ਦੀਆਂ ਸਾਖੀਆਂ ਪੜ੍ਹੋ, ਫਿਰ ਮੈਂ ਤੁਹਾਨੂੰ ਪੰਕਤੀ ਵੀ ਸੁਣਾਉਂਦਾ। ਇਤਿਹਾਸ ਕਹਿੰਦਾ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਇੱਕ ਸਿੱਖ ਸ਼ਹਿਦ ਭੇਂਟ ਕਰਦਾ ਹੈ, ਔਰ ਪਾਤਸ਼ਾਹ ਕੀ ਕਹਿੰਦੇ ਨੇ? ਨਹੀਂ ਭਾਈ ਸਿੱਖਾ, ਜਦੋਂ ਮੰਗਿਆ ਸੀ ਉਦੋਂ ਦਿੱਤਾ ਹੀ ਨਹੀਂ। ਉਹ ਕਹਿੰਦਾ ਮਹਾਰਾਜ ਮੈਂ ਤੇ ਹੁਣੇ ਆਇਆ, ਤੁਸੀਂ ਕਦੋਂ ਮੰਗਿਆ? ਛੇਵੇਂ ਪਾਤਸ਼ਾਹ ਕਹਿੰਦੇ ਭਾਈ ਕੱਟੂ ਸੰਗਤ ਵਿੱਚ ਤੁਹਾਡੇ ਨਾਲ ਆਇਆ? ਹਾਂ ਮਹਾਰਾਜ। ਕਹਿੰਦੇ ਸਾਰੀ ਵਾਟ ਉਹ ਖਾਂਸੀ ਕਰਦਾ ਰਿਹਾ, ਉਹਨੇ ਕਈ ਵਾਰ ਕਿਹਾ ਭਾਈ ਕਿਸੇ ਕੋਲ ਸ਼ਹਿਦ ਹੈ? ਕਹਿੰਦੇ ਤੂੰ ਲੁਕੋ ਕੇ ਰੱਖੀ ਰੱਖਿਆ, ਜੇ ਭਾਈ ਕੱਟੂ ਨੂੰ ਸ਼ਹਿਦ ਛਕਾ ਦਿੰਦਾ ਸਾਡੇ ਤੱਕ ਪਹੁੰਚ ਜਾਣਾ ਸੀ। ਛਕੇ ਭਾਈ ਕੱਟੂ ਤੇ ਪਹੁੰਚ ਜਾਏ, ਛਕੇ ਭਾਈ ਕੱਟੂ ਤੇ ਪਹੁੰਚ ਜਾਏ ਛੇਵੇਂ ਪਾਤਸ਼ਾਹ ਤੱਕ। ਇੱਕ ਸਾਖੀ ਹੋਰ ਆਈ ਹੈ ਕਿ ਭਾਈ ਜੇਠਾ ਧੰਨ ਗੁਰੂ ਰਾਮਦਾਸ ਪਿਤਾ ਜੀ ਲਾਹੌਰ ਤੋਂ ਆਉਂਦੇ ਨੇ, ਰਸਤੇ ਵਿੱਚ ਪੱਕੇ ਹੋਏ ਅੰਬ ਦਰਖਤ ਨੂੰ ਲੱਗੇ ਵੇਖੇ, ਕਿਤੇ ਮੈਂ ਆਪਣੇ ਗੁਰੂ ਲਈ ਲੈ ਜਾਂ। ਗੁਰੂ ਅਮਰਦਾਸ ਮਹਾਰਾਜ ਬੜੇ ਸ਼ੌਕ ਨਾਲ ਛਕਦੇ ਨੇ। ਚਿੱਤ ਵਿੱਚ ਆਇਆ ਤੇ ਉਹ ਪੱਕੇ ਪੱਕੇ ਅੰਬ ਤੋੜ ਲਏ, ਪੱਲੇ ਨਾਲ ਬੰਨ ਲਏ। ਗਰਮੀ ਦੀ ਰੁੱਤ ਸੀ, ਗਰਮੀ ਵਿੱਚ ਗਰਮ ਹਵਾ ਵਗਦਿਆਂ ਵਗਦਿਆਂ ਉਹ ਅੰਬ ਅੰਮ੍ਰਿਤਸਰ ਪਹੁੰਚਣ ਤੋਂ, ਗੋਇੰਦਵਾਲ ਸਾਹਿਬ ਪਹੁੰਚਣ ਤੋਂ ਪਹਿਲਾਂ ਪਹਿਲਾਂ ਪੋਲੇ ਪੈ ਗਏ। ਤੇ ਮਨ ਚ ਆਇਆ ਤਾਂ ਰਿਸਣ ਲੱਗ ਪਏ, ਅੰਬ ਮੈਂ ਗੁਰੂ ਅਮਰਦਾਸ ਮਹਾਰਾਜ ਲਈ ਤੋੜ ਕੇ ਲਿਆਇਆ ਸਾਂ, ਕਿਉਂ? ਗੁਰੂ ਅਮਰਦਾਸ ਮਹਾਰਾਜ ਬੜੇ ਸ਼ੌਕ ਨਾਲ ਅੰਬ ਛਕਦੇ ਨੇ ਤੇ ਹੁਣ ਤੇ ਰਿਸਣ ਲੱਗ ਪਏ। ਫਿਰ ਉੱਥੇ ਬਹਿ ਕੇ ਭਾਈ ਜੇਠਾ ਗੁਰੂ ਰਾਮਦਾਸ ਮਹਾਰਾਜ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਨਾਮ ਲੈ ਕੇ ਅੰਬ ਛਕ ਲੈਂਦੇ ਨੇ। ਤੇ ਜਦੋਂ ਗੋਇੰਦਵਾਲ ਸਾਹਿਬ ਪਹੁੰਚੇ ਨਾ, ਅਜੇ ਮੱਥਾ ਹੀ ਟੇਕਿਆ, ਉਸੇ ਵਕਤ ਗੁਰੂ ਅਮਰਦਾਸ ਮਹਾਰਾਜ ਬੋਲੇ, ਕਹਿੰਦੇ ਜੇਠਿਆ ਅੰਬ ਬੜੇ ਮਿੱਠੇ ਸੀ ਬਈ।
ਜੇਠਿਆ ਅੰਬ ਬੜੇ ਮਿੱਠੇ ਸੀ ਬਈ। ਛਕੇ ਭਾਈ ਜੇਠੇ ਨੇ, ਪਹੁੰਚ ਗਏ ਗੁਰੂ ਅਮਰਦਾਸ ਮਹਾਰਾਜ ਤੱਕ। ਇਹਨੂੰ ਮਹਾਰਾਜ ਰੋਜ਼ ਸਮਝਾਉਂਦੇ, ਊਡੇ ਊਡ ਆਵੇ ਸੈ ਕੋਸ, ਪੜੋ, ਊਡੇ ਊਡ ਆਵੇ ਸੈ ਕੋਸ, ਤਿਸ ਪਾਸ਼ੇ ਬਜਰੇ ਸ਼ਰਿਆ, ਤਿਨ ਕਵਣ ਖਲਾਵੇ ਕਵਣ ਜੋਗਾਵੇ, ਮਨ ਮੈਂ ਸਿਮਰਨ ਕਰਿਆ। ਕਹਿੰਦੇ ਸੈਂਕੜੇ ਮੀਲ ਕੁੰਜਾਂ ਆਉਂਦੀਆਂ ਨੇ, ਖਾਂਦੀਆਂ ਕੁੰਜਾਂ ਨੇ, ਪਹੁੰਚ ਜਾਂਦਾ ਉਹਨਾਂ ਦੇ ਬੱਚਿਆਂ ਤੱਕ ਭੋਜਨ। ਭਾਈ ਇਹ ਮਨ ਦੀ ਖੇਡ ਹੈ। ਇਸ ਲਈ ਇਸ ਮਨ ਨੂੰ ਜਿੱਥੇ ਵੀ ਬੈਠੇ ਹੋ ਉੱਥੇ ਗੁਰੂ ਦਾ ਧਿਆਨ ਧਰ ਕੇ ਮੰਗ ਲਓ, ਗੁਰੂ ਝੋਲੀਆਂ ਭਰ ਦਿੰਦਾ। ਸਾਧ ਸੰਗਤ, ਤੇ ਇੱਕ ਗੁਰਮੁਖ ਪਿਆਰੇ ਬਿਹਾਰ ਵਾਲੇ ਕਈ ਵਾਰ ਇਹ ਕਥਾ ਸੁਣਾਉਂਦੇ ਹੁੰਦੇ, ਕਹਿੰਦੇ ਜੇ ਪਿਓ ਗੱਲ ਨਾ ਨਾ ਮੰਨੇ, ਆਪਾਂ ਪਰਿਵਾਰਾਂ ਵਾਲੇ ਆ, ਬੱਚਾ ਬਾਪੂ ਨੂੰ ਜਾ ਕੇ ਕਹਿਣ ਤੋਂ ਡਰਦਾ ਵੀ ਮੈਂ ਉੱਥੇ ਜਾਣਾ, ਮੇਰੀ ਆ ਮੈਨੂੰ ਥੋੜੇ ਜਿਹੇ ਪੈਸੇ ਚਾਹੀਦੇ ਨੇ। ਮੋਹਰਿਓਂ ਬਾਪੂ ਨੂੰ ਕਹਿਣਾ ਤੂੰ ਕੀ ਕਰਨੇ ਓਏ, ਹੁਣ ਪਿਛਲੇ ਹਫ਼ਤੇ ਦਿੱਤੇ ਸੀ ਤੈਨੂੰ। ਜਿਹੜਾ ਬੱਚਾ ਬਾਪੂ ਤੋਂ ਡਰੇ ਤੇ ਫਿਰ ਉਹ ਗੁਰਮੁਖ ਪਿਆਰੇ ਉਦਣ ਸੁਣਾਉਂਦਿਆਂ ਕਹਿੰਦੇ, ਉਹ ਬੱਚਾ ਫਿਰ ਮਾਂ ਨੂੰ ਜਾ ਕੇ ਕਹਿੰਦਾ ਕਿ ਮਾਤਾ ਤੂੰ ਕਹਿ ਨਾ, ਮੈਨੂੰ ਤਾਂ ਬਾਪੂ ਮੇਰੀ ਸੁਣ ਨਹੀਂ ਰਿਹਾ, ਮਾਤਾ ਜੀ ਤੁਸੀਂ ਕਹੋ ਨਾ। ਅੱਛਾ ਮਾਤਾ ਨੇ ਕਿਹਾ, ਬਾਪੂ ਫਿਰ ਝੱਟ ਮੰਨ ਜਾਂਦਾ। ਤੇ ਉਹਨੇ ਪਿਆਰ ਨਾਲ ਉਦਣ ਕਥਾ ਸੁਣਾਈ, ਉਹ ਸਿੱਖੋ ਵੈਸੇ ਤੇ ਮੇਰਾ ਕਲਗੀਆਂ ਵਾਲਾ ਤੁਹਾਡੀ ਹਰ ਗੱਲ ਮੰਨਦਾ, ਸਿੱਖ ਰਹਿਤ ਬੰਤ ਹੋਵੇ, ਗੁਰੂ ਕਦੇ ਗੱਲ ਨਹੀਂ ਟਾਲਦਾ, ਫਿਰ ਵੀ ਕੋਈ ਕਾਰਜ ਰਹਿ ਜਾਏ ਤਾਂ ਖਾਲਸਾ ਆਪਣੀ ਮਾਤਾ mata sahib kaur ਨੂੰ ਕਵੇ। ਆਖੋ ਸਤਨਾਮ ਸ੍ਰੀ। ਫਿਰ ਵੀ ਕੋਈ ਗੱਲ ਰਹਿ ਜਾਏ, ਖਾਲਸਾ ਆਪਣੀ ਮਾਤਾ mata sahib kaur ਨੂੰ ਕਵੇ, ਕਿਹੜਾ ਕੰਮ ਹੈ ਜਿਹੜਾ ਹੋ ਨਹੀਂ ਸਕਦਾ, ਕਿਹੜਾ ਕਾਰਜ ਹੈ ਜਿਹੜਾ ਕਲਗੀਆਂ ਵਾਲੇ ਨਹੀਂ ਪੂਰਾ ਕਰਦਾ। ਮੈਨੂੰ ਇੱਕ ਕਥਾ ਯਾਦ ਆ ਗਈ ਹੈ, ਨੈੱਟ ਤੇ ਪਾਈ ਹੈ। ਇੱਕ ਨੌਜਵਾਨ ਬੱਚੀ, ਉਹਨੇ ਮਾਸਟਰ ਡਿਗਰੀ ਕੀਤੀ ਤੇ ਚਾਰ ਪੰਜ ਦਿਨ ਦੀਵਾਨ ਚੱਲਦੇ ਰਹੇ। ਉਹਦਾ ਮਨ ਬਣ ਗਿਆ ਅੰਮ੍ਰਿਤ ਛਕਣ ਦਾ। ਸਾਧੂ ਸੰਤ ਮਹਾਂਪੁਰਸ਼ ਕੀਰਤਨੀਏ ਦੀਵਾਨ ਸਜਾਉਂਦੇ ਰਹੇ, ਸਤਿਗੁਰ ਦੀ ਨਜ਼ਰ ਹੋਈ ਤੇ ਉਹਨੇ ਘਰ ਆਪਣੇ ਪਰਿਵਾਰ ਵਾਲਿਆਂ ਨੂੰ ਕਿਹਾ, ਕਹਿੰਦੀ ਮੰਮੀ ਮੈਂ ਵੀ ਅੰਮ੍ਰਿਤ ਛਕਣਾ। ਉਹਦੀ ਮਾਂ ਕਹਿੰਦੀ ਨਹੀਂ ਤੂੰ ਨਹੀਂ ਅੰਮ੍ਰਿਤ ਛਕਣਾ। ਕਹਿੰਦੀ ਮਾਂ ਕਿਉਂ? ਉਹ ਕਹਿੰਦੀ ਪੁੱਤ ਇੱਕ ਤਾਂ ਤੂੰ ਪੜ੍ਹੀ ਲਿਖੀ ਬਹੁਤ ਹੈ, ਮਾਸਟਰ ਡਿਗਰੀ ਕੀਤੀ ਹੋਈ ਹੈ, ਪਹਿਲੀ ਗੱਲ ਤਾਂ ਤੇਰੀ ਪੜ੍ਹਾਈ ਦੇ ਬਰਾਬਰ ਸਾਨੂੰ ਰਿਸ਼ਤਾ ਨਹੀਂ ਲੱਭਣਾ, ਦੂਜਾ ਕੱਲ ਨੂੰ ਤੇਰੇ ਵਾਸਤੇ ਵਰ ਘਰ ਲੱਭਣਾ, ਜੇ ਤੂੰ ਅੰਮ੍ਰਿਤ ਛਕ ਲਿਆ ਫਿਰ ਅੰਮ੍ਰਿਤਧਾਰੀ ਨਹੀਂ ਲੱਭਣਾ, ਸਾਡੇ ਵਾਸਤੇ ਬਹੁਤ ਔਖਾ ਹੈ। ਪਹਿਲੀ ਗੱਲ ਤੇਰੀ ਪੜ੍ਹਾਈ ਬਹੁਤ ਉੱਚੀ ਹੈ, ਤੇਰੇ ਬਰਾਬਰ ਪੜ੍ਹਿਆ ਲਿਖਿਆ ਬੱਚਾ ਨਹੀਂ ਲੱਭਣਾ, ਨਾ ਅੰਮ੍ਰਿਤ ਨਹੀਂ ਛਕਣਾ, ਵਿਆਹ ਤੋਂ ਬਾਅਦ ਆਪੇ ਛਕਦੇ ਰਹੋ ਚਾਹੇ ਨਾ ਛਕੋ। ਘਰਦਿਆਂ ਨੇ ਰੋਕ ਦਿੱਤਾ। ਉਹ ਬੱਚੀ ਦਾ ਮਨ ਸੀ, ਉਹਦੇ ਮਨ ਦੇ ਅੰਦਰੋਂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਐਸੀ ਨਜ਼ਰ, ਕਿਰਪਾ, ਪ੍ਰੇਰਨਾ ਬਖਸ਼ੀ। ਉਹਨੇ ਅਗਲੇ ਦਿਨ ਘਰ ਬਹਾਨਾ ਮਾਰਿਆ, ਕਹਿੰਦੀ ਮੈਂ ਆਪਣੇ ਕਾਲਜ ਤੋਂ ਨਾ ਸਰਟੀਫਿਕੇਟ ਲੈ ਕੇ ਆਉਣੇ ਨੇ ਕੋਈ ਪੁਰਾਣੇ, ਤੇ ਮੰਮੀ ਮੈਂ ਕਾਲਜ ਚੱਲੀ ਐ। ਘਰੋਂ ਉਹ ਸਵੇਰੇ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ ਬੱਚੀ ਗਈ, ਜਿੱਥੇ ਅੰਮ੍ਰਿਤ ਸੰਚਾਰ ਹੋਣਾ ਸੀ ਉੱਥੇ ਜਾ ਕੇ ਉਹਨੇ ਕਕਾਰ ਲਏ ਤੇ ਜਾ ਕੇ ਖੰਡੇ ਵਾਟੇ ਦੀ ਪੌਲ ਛਕ ਲਈ। ਸ਼ਾਮਾਂ ਚਾਰ ਕੁ ਵਜੇ ਉਹ ਅੰਮ੍ਰਿਤ ਪਾਨ ਕਰਕੇ ਸ੍ਰੀ ਸਾਹਿਬ ਕਿਰਪਾਨ ਉੱਪਰ ਚੀ ਪਾ ਕੇ ਜਦੋਂ ਆਪਣੇ ਘਰ ਆਈ ਨਾ, ਸਾਰਾ ਪਰਿਵਾਰ ਬੈਠਾ ਚਾਹ ਪੀਂਦਾ, ਉਹਨੇ ਆ ਕੇ ਸਾਰੇ ਪਰਿਵਾਰ ਨੂੰ ਕਿਹਾ, ਮੰਮੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦੋਂ ਉਹਨੇ ਕਿਰਪਾਨ ਵੇਖੀ ਤਾਂ ਮਾਂ ਗੁੱਸੇ ਹੋ ਗਈ, ਕਹਿੰਦੀ ਇਹ ਕੀ ਕੀਤਾ, ਤੈਨੂੰ ਰੋਕਿਆ ਸੀ ਅੰਮ੍ਰਿਤ ਨਾ ਛਕੀ, ਤੂੰ ਅੰਮ੍ਰਿਤ ਛਕ ਕੇ ਆ ਗਈ, ਬੜੀ ਜਿੱਦੀ ਐ ਤੂੰ। ਪੁੱਤ ਤੇਰੇ ਲਈ ਰਿਸ਼ਤੇ ਲੱਭਣੇ, ਘਰ-ਬਾਰ ਲੱਭਣੇ ਅੰਮ੍ਰਿਤਧਾਰੀ ਬੱਚੀਆਂ ਲਈ ਔਖੇ ਨੇ, ਨਾਲੇ ਤੇਰੀ ਪੜ੍ਹਾਈ ਇੰਨੀ ਉੱਚੀ ਹੈ। ਤੇ ਜਿਹੜੀ ਗੱਲ ਉਹ ਬੱਚੀ ਨੇ ਕਹੀ ਉਹ ਬੜੀ ਕਮਾਲ ਦੀ ਸੀ। ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰਨ, ਅੱਜ ਕਿਤੇ ਸਾਡੀਆਂ ਬੱਚੀਆਂ, ਧੀਆਂ, ਭੈਣਾਂ ਦੇ ਮਨ ਵਿੱਚ ਇਹ ਗੱਲ ਵਸ ਜਾਏ, ਸੱਜਣੋਂ ਬੜੀ ਵੱਡੀ ਕਰਾਮਾਤ ਹੋ ਜਾਏਗੀ। ਉਹ ਬੱਚੀ ਨੇ ਪਤਾ ਕੀ ਕਿਹਾ? ਕਹਿੰਦੀ ਮਾਂ ਜਿਹੜੀਆਂ ਗੱਲਾਂ ਤੋਂ ਤੂੰ ਡਰਦੀ ਸੀ ਉਹਦਾ ਜਵਾਬ ਮਿਲ ਗਿਆ ਅੱਜ। ਮਾਂ ਜਿਹੜੀਆਂ ਗੱਲਾਂ ਤੋਂ ਤੂੰ ਰੋਕਦੀ ਸੀ ਉਹਦਾ ਜਵਾਬ ਅੱਜ ਮਿਲ ਗਿਆ। ਜਦੋਂ ਪੰਜ ਪਿਆਰਿਆਂ ਨੇ ਖੰਡੇ ਵਾਟੇ ਦੀ ਪੌਲ ਛਕਾਈ, ਅੰਮ੍ਰਿਤ ਛਕਾ ਕੇ ਪਤਾ ਕੀ ਕਿਹਾ? ਅੱਜ ਤੋਂ ਬਾਅਦ ਤੁਸੀਂ ਖਾਲਸੇ ਹੋਏ, ਅੱਜ ਤੋਂ ਬਾਅਦ ਤੁਹਾਡੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ, ਅੱਜ ਤੋਂ ਬਾਅਦ ਤੁਹਾਡੇ ਪਿਤਾ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅੱਜ ਤੋਂ ਬਾਅਦ ਤੁਹਾਡੀ ਮਾਤਾ mata sahib kaur ji. ਆਖੋ ਨਾ, ਅੱਜ ਤੋਂ ਬਾਅਦ ਤੁਹਾਡੀ ਮਾਤਾ mata sahib kaur ji, ਅੱਜ ਤੋਂ ਬਾਅਦ ਤੁਹਾਡਾ ਗੋਤ ਜਾਤ ਕੁੱਲ ਵਰਨ ਸਭ ਖਤਮ, ਤੁਸੀਂ ਖਾਲਸੇ ਹੋਏ। ਕਹਿੰਦੀ ਮਾਂ ਜਿਹੜੀਆਂ ਗੱਲਾਂ ਤੋਂ ਡਰਦੀ ਸੈਂ ਉਹਦਾ ਜਵਾਬ ਮੈਨੂੰ ਮਿਲ ਗਿਆ। ਧੀਆਂ ਦੇ ਰਿਸ਼ਤੇ ਵਰ ਤੇ ਘਰ ਲੱਭਣ ਦਾ ਫਿਕਰ ਜਾਂ ਮਾਂ ਨੂੰ ਹੁੰਦਾ ਜਾਂ ਪਿਓ ਨੂੰ ਹੁੰਦਾ। ਜਦੋਂ ਧੀ ਜਵਾਨ ਹੁੰਦੀ ਹੈ ਉਹਦਾ ਘਰ-ਬਾਰ ਲੱਭਣ ਦਾ ਫਿਕਰ ਮਾਂ ਜਾਂ ਪਿਓ ਨੂੰ ਹੁੰਦਾ। ਕਹਿੰਦੀ ਮਾਂ ਅੱਜ ਮੈਂ ਖੰਡੇ ਵਾਟੇ ਦੀ ਪੌਲ ਛਕ ਲਈ, ਅੱਜ ਤੋਂ ਬਾਅਦ ਮੇਰੀ ਮਾਤਾ mata sahib kaur ਹੈ, ਤੇ ਹੁਣ ਮੇਰਾ ਰਿਸ਼ਤਾ ਲੱਭਣ ਦਾ ਫਿਕਰ ਵੀ mata sahib kaur ਨੂੰ ਹੈ। ਹੁਣ ਮੇਰਾ ਘਰ ਤੇ ਵਾਰ ਲੱਭਣ ਦਾ ਫਿਕਰ, ਘਰ ਤੇ ਵਰ ਲੱਭਣ ਦੀ ਚਿੰਤਾ ਵੀ ਗੁਰੂ ਪਿਤਾ ਗੁਰੂ ਕਲਗੀਆਂ ਵਾਲੇ ਨੂੰ ਹੈ ਜਾਂ ਮੇਰੀ ਮਾਤਾ mata sahib kaur ਨੂੰ ਹੈ। ਮਾਂ ਤੂੰ ਫਿਕਰ ਛੱਡ ਦੇ। ਇਹ ਗੱਲ ਦੇ ਮੋਹਰੇ ਸਭ ਚੁੱਪ ਕਰ ਗਏ। ਅੱਛਾ, ਅੱਜ ਇਹ ਚੀਜ਼ ਵਿਚਾਰ ਕਰਿਓ, ਜੇ ਆਪਾਂ ਇਹ ਮੰਨ ਲਈਏ ਨਾ ਅੰਦਰੋਂ ਮਨ ਮੰਨ ਜਾਏ ਕਿ ਘਰ ਤੇ ਵਰ ਲੱਭਣ ਦਾ ਫਿਕਰ ਮਾਂ ਪਿਓ ਨੂੰ ਆ, ਤੇ ਮਾਂ ਪਿਓ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਮਾਤਾ ਸਾਹਿਬ ਕੌਰ ਹੈ। ਮੇਰਾ ਵਿਸ਼ਵਾਸ ਹੈ, ਮੇਰੇ ਗੁਰੂ ਤੇ ਵਿਸ਼ਵਾਸ ਰੱਖ ਕੇ ਰਿਸ਼ਤਾ ਲੱਭੋਗੇ, ਕਦੇ ਵੀ ਉਹ ਡਾਈਵੋਰਸ ਵੱਲ ਨਹੀਂ ਜਾਏਗਾ, ਉਹ ਟੁੱਟਣਗੇ ਨਹੀਂ। ਘਰ ਵਸਾਉਣ ਦੀ ਜ਼ਿੰਮੇਵਾਰੀ ਮੇਰੇ ਗੁਰੂ ਦੀ ਹੈ। ਖੈਰ, ਉਹ ਬੱਚੀ ਦੀ ਗੱਲ ਮੋਹਰੇ ਚੁੱਪ ਕਰ ਗਏ। ਡੇਢ ਮਹੀਨੇ ਬਾਅਦ ਉਹ ਟਿਊਸ਼ਨ ਪੜ੍ਹਾਉਂਦੀ ਰਹੀ, ਉਹਨੂੰ ਸਰਕਾਰੀ ਲੈਟਰ ਆ ਗਿਆ, ਉਹ ਬੱਚੀ ਸਰਕਾਰੀ ਟੀਚਰ ਬਣੀ। ਕਿਉਂ? ਮਾਸਟਰ ਡਿਗਰੀ ਸੀ ਉਹਦੇ ਕੋਲ, ਸਰਕਾਰੀ ਟੀਚਰ ਲੱਗ ਗਈ। ਛੇ ਮਹੀਨੇ ਉਹਨੇ ਪੜ੍ਹਾਇਆ ਸਰਕਾਰੀ ਸਕੂਲੇ, ਛੇ ਮਹੀਨਿਆਂ ਵਿੱਚ ਇੱਕ ਦੂਰੋਂ ਰਿਸ਼ਤੇਦਾਰੀ ਵਿੱਚੋਂ ਰਿਸ਼ਤਾ ਲੱਭਿਆ। ਮੈਥ ਟੀਚਰ ਲੱਗਾ ਹੋਇਆ ਨੌਜਵਾਨ ਸੋਹਣਾ ਬੱਚਾ, ਅੰਮ੍ਰਿਤਧਾਰੀ, ਨਿਤਨੇਮੀ, ਕਿਸੇ ਨੇ ਉਹਨਾਂ ਦਾ ਰਿਸ਼ਤਾ ਕਰਵਾਤਾ। ਹੁਣ ਮੈਥ ਟੀਚਰ ਬਰਾਬਰ ਦੀ ਐਜੂਕੇਸ਼ਨ, ਅੰਮ੍ਰਿਤਧਾਰੀ ਵੀ, ਨਿਤਨੇਮੀ ਵੀ ਹੈ, ਬੱਚੀ ਕੋਲ ਸਰਕਾਰੀ ਨੌਕਰੀ, ਉਹਦੇ ਘਰ ਵਾਲੇ ਕੋਲ ਵੀ ਸਰਕਾਰੀ ਨੌਕਰੀ, ਦੋਵੇਂ ਅੰਮ੍ਰਿਤਧਾਰੀ। ਉਹ ਬੱਚੇ ਬੱਚੀ ਦੋਵੇਂ ਜਣਿਆਂ ਦਾ ਆਨੰਦ ਕਾਰਜ ਹੋ ਗਿਆ। ਫਿਰ ਉਹ ਬੱਚੀ ਨਾ ਵਿਆਹੀ ਗਈ ਜਿੱਥੇ ਉਹਨਾਂ ਐਪਲੀਕੇਸ਼ਨ ਸਰਕਾਰ ਨੂੰ ਦੇ ਕੇ ਬਦਲੀ ਕਰਵਾ ਲਈ ਲੜਕੀ ਦੀ ਉੱਥੇ ਸਹੁਰੇ ਪਿੰਡ ਦੇ ਲਾਗੇ। ਦੋਵੇਂ ਜਣੇ ਇਕੱਠੇ ਨੌਕਰੀ ਕਰਨ ਜਾਂਦੇ ਨੇ। ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਨਿਤਨੇਮ ਕਰਨਾ ਦੋਵਾਂ ਨੇ, ਫਿਰ ਪੜ੍ਹਾਉਣ ਜਾਣਾ। ਪਾਤਸ਼ਾਹ ਨੇ ਨਜ਼ਰ ਕੀਤੀ, ਤਨਖਾਹ, ਪੈਸਾ, ਘਰ-ਬਾਰ, ਨੌਕਰੀ, ਇੱਜ਼ਤ, ਗੁਰਸਿੱਖੀ ਸਭ ਕੁਝ। ਫਿਰ ਲੁਕੋਇਆ ਨਹੀਂ ਕੁਝ ਵੀ ਗੁਰੂ ਨੇ। ਪਤਾ ਕੀ ਦਿੱਤਾ ਹੈ? ਇੱਕ ਪੁੱਤਰ ਦੀ ਦਾਤ ਤੇ ਇੱਕ ਧੀ ਦੀ ਦਾਤ, ਦੋ ਦਾਤਾਂ ਮਹਾਰਾਜ ਨੇ ਬਖਸ਼ਤੀ। ਸਭ ਕੁਝ ਮਿਲ ਗਿਆ। ਦੁਨੀਆ ਦੇ ਮੂੰਹ ਬੰਦ ਹੋ ਗਏ। ਜਿਹਨੇ ਮਾਂ ਤੇ ਪਿਓ ਆਪਣਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਮਾਤਾ ਸਾਹਿਬ ਕੌਰ ਬਣਾ ਲਈ, ਸੱਜਣੋਂ ਕਮੀ ਨਹੀਂ ਰਹੀ ਕੋਈ। ਉਹ ਬੱਚੀ ਨੂੰ ਪੁੱਤ ਧੀ ਦੀ ਦਾਤ ਵੀ ਮਿਲ ਗਈ। ਤੇ ਫਿਰ ਸੱਤ ਸਾਲਾਂ ਬਾਅਦ ਇੱਕ ਘਟਨਾ ਘਟੀ। ਪਤਾ ਕੀ? ਕਦੇ ਕਦੇ ਗੁਰੂ ਪਰਖ ਕੇ ਵੇਖਦਾ ਕਿ ਕੁਝ ਅੰਦਰ ਵੀ ਬਣ ਗਿਆ ਕਿ ਐਵੇਂ ਬਾਹਰੋਂ ਖਾਲਸਾ ਕਹੀ ਜਾਂਦਾ, ਅੰਦਰੋਂ ਵੀ ਹੈ ਕੋਈ ਟਿਕਾ, ਐਵੇਂ ਤੇ ਨਹੀਂ ਖਾਲਸਾ ਬਣਿਆ। ਸੱਤ ਸਾਲਾਂ ਬਾਅਦ ਇੱਕ ਘਟਨਾ ਘਟੀ। ਉਹ ਬੱਚੀ ਦੇ ਘਰ ਵਾਲਾ, ਅਜੇ ਬੱਚੇ ਛੋਟੇ ਸੀ, ਉਹਦੇ ਘਰ ਵਾਲਾ ਮਾਸਟਰ ਜਿਹੜਾ ਮੈਥ ਟੀਚਰ ਲੱਗਾ ਹੋਇਆ, ਉਹਨੂੰ ਹੌਲੀ ਹੌਲੀ ਵੱਧਦਿਆਂ ਵੱਧਦਿਆਂ ਖਾਂਸੀ, ਦਮਾ, ਟੀਬੀ ਦੀ ਸ਼ਿਕਾਇਤ ਹੁੰਦਿਆਂ ਦਮਾ ਹੋ ਗਿਆ, ਅਸਥਮਾ ਹੋ ਗਿਆ। ਜਿੱਥੋਂ ਦਵਾਈ ਲੈਣ, ਥੋੜੇ ਦਿਨ ਦਵਾਈ ਕੰਮ ਕਰੇ, ਫਿਰ ਦਵਾਈ ਕੰਮ ਨਾ ਕਰੇ, ਐਲਰਜੀ ਵੱਧਦੀ ਗਈ, ਅਸਥਮਾ ਦੀ ਪੀੜਾ ਵੱਧਦੀ ਗਈ। ਬਹੁਤ ਥਾਂ ਤੇ ਇਲਾਜ ਕਰਾਇਆ, ਦਵਾਈ ਨਾ ਸਹੀ ਬੈਠੀ।
ਤੇ ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਰਹੇ। ਇੱਕ ਦਿਨ ਉਹ ਬੱਚੀ ਜਿੱਦਣ ਵਾਪਸ ਆਪਣੇ ਪੇਕੇ ਪਿੰਡ ਆਈ ਨਾ, ਉਹਦੀ ਮਾਂ ਪਤਾ ਕੀ ਕਹਿੰਦੀ? ਕਹਿੰਦੀ ਗੁਰਵਿੰਦਰ ਤੂੰ ਬਹੁਤ ਜ਼ਿਆਦਾ ਜਿੱਦੀ ਐ, ਜਿੱਦ ਕਰਕੇ ਤੂੰ ਅੰਮ੍ਰਿਤ ਛਕਿਆ, ਕੋਈ ਵੀ ਗੱਲ ਹੋਵੇ ਤੂੰ ਜਿੱਦ ਕਰਦੀ ਐ, ਹੁਣ ਵੀ ਤੂੰ ਮੇਰੀ ਗੱਲ ਨਹੀਂ ਮੰਨਣੀ। ਕਹਿੰਦੀ ਤੇਰੇ ਘਰ ਵਾਲੇ ਨੂੰ ਛੇ ਮਹੀਨੇ ਹੋ ਗਏ ਠੀਕ ਨਹੀਂ ਹੋ ਰਿਹਾ, ਦਮਾ ਵੱਧਦਾ ਜਾਂਦਾ, ਜੇ ਮੇਰਾ ਕਹਿਣਾ ਮੰਨੇ ਇੱਥੇ ਨਾਭੇ ਵਾਲੇ ਰੋਡ ਤੇ ਇੱਕ ਪੀਰ ਬਾਬਾ ਧਾਗਾ ਤਵੀਤ ਦਿੰਦਾ, ਪਾਣੀ ਪੜ੍ਹ ਕੇ ਦਿੰਦਾ, ਬੜੇ ਲੋਕ ਜਾਂਦੇ ਨੇ ਉੱਥੇ, ਬਹੁਤ ਠੀਕ ਹੁੰਦੇ, ਸਾਰੀਆਂ ਬਿਮਾਰੀਆਂ ਉੱਥੇ ਠੀਕ ਹੁੰਦੀਆਂ। ਤੇ ਜਦੋਂ ਇੰਨੀ ਗੱਲ ਕਹੀ ਨਾ, ਉਹ ਬੱਚੀ ਨੇ ਮੋਹਰਿਓਂ ਕਿਹਾ, ਮਾਂ ਮੈਨੂੰ ਕਿੱਧਰ ਤੋਰਨ ਲੱਗੀ ਹੈ, ਮੈਂ ਗੁਰੂ ਕਲਗੀਆਂ ਵਾਲੇ ਪਿਤਾ ਦੀ ਖੰਡੇ ਵਾਟੇ ਦੀ ਪੌਲ ਛਕੀ ਹੈ, ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਤੇ ਮਾਤਾ mata sahib kaur ਹੈ, ਮਾਂ ਤੂੰ ਕਿੱਧਰ ਤੋਰਨ ਲੱਗੀ ਹੈ? ਉਹਨੇ ਕਿਹਾ ਫਿਰ ਕੀ ਹੋਇਆ, ਤੂੰ ਨਵਾਂ ਅੰਮ੍ਰਿਤ ਛਕਿਆ, ਬਥੇਰੇ ਅੰਮ੍ਰਿਤ ਧਾਰੀ ਜਾਂਦੇ ਨੇ। ਮਾਫ ਕਰਿਓ, ਕਈ ਅੰਮ੍ਰਿਤ ਛਕ ਕੇ ਵੀ ਤੁਰੇ ਫਿਰਦੇ ਨੇ ਉੱਧਰ। ਜਦੋਂ ਉਹ ਬੱਚੀ ਨੇ ਕਿਹਾ ਮਾਂ ਜਾਂਦੇ ਹੋਣਗੇ ਜਿਨ੍ਹਾਂ ਨੂੰ ਗੁਰੂ ਤੇ ਵਿਸ਼ਵਾਸ ਨਹੀਂ, ਮੈਨੂੰ ਮੇਰੇ ਗੁਰੂ ਤੇ ਭਰੋਸਾ ਹੈ, ਮੇਰਾ ਗੁਰੂ ਆਪੇ ਠੀਕ ਕਰੇਗਾ, ਮੈਂ ਕਿਸੇ ਧਾਗੇ ਤਵੀਤ ਵਾਲੇ ਬਾਬੇ ਤੋਂ ਨਹੀਂ ਪੁੱਛਣਾ, ਮੇਰਾ ਬਾਬਾ ਮੈਨੂੰ ਰੋਜ਼ ਦੱਸ ਦਿੰਦਾ ਕਿ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਗੁਰੂ ਅੱਗੇ ਅਰਦਾਸ ਕੀਤੀ ਹੈ, ਆਪੇ ਦੁੱਖ ਹਟ ਜਾਣੇ। ਤੇ ਉਹਦੀ ਮਾਂ ਨੇ ਕਿਹਾ ਕਿਹੜਾ ਗੁਰੂ? ਛੇ ਮਹੀਨੇ ਹੋ ਗਏ, ਫਿਰ ਠੀਕ ਤਾਂ ਹੋਇਆ ਨਾ ਤੇਰੇ ਘਰ ਵਾਲਾ? ਜਿਹੜੇ ਗੁਰੂ ਨੂੰ ਕਹਿੰਦੀ ਮੇਰੇ ਗੁਰੂ ਨੇ ਠੀਕ ਕਰਨਾ, ਮੇਰੇ ਗੁਰੂ ਨੇ ਠੀਕ ਕਰਨਾ, ਫਿਰ ਠੀਕ ਤਾਂ ਹੋਇਆ ਨਾ, ਛੇ ਮਹੀਨੇ ਹੋ ਗਏ, ਕਿਹੜਾ ਗੁਰੂ? ਜਦੋਂ ਇੰਨੀ ਗੱਲ ਕਹੀ, ਉਹ ਬੱਚੀ ਨੇ ਹੱਥ ਜੋੜ ਕੇ ਕਿਹਾ, ਮਾਂ ਮੈਨੂੰ ਜੋ ਮਰਜ਼ੀ ਕਹਿ ਲੈ, ਮੇਰੇ ਗੁਰੂ ਬਾਰੇ ਨਾ ਬੋਲੀ ਕੋਈ। ਉੱਠ ਕੇ ਉਹ ਬੱਚੀ ਕਮਰੇ 'ਚ ਚਲੀ ਗਈ। ਰਹਿਣਾ ਸੀ ਉਹਨੇ ਪੰਜ ਚਾਰ ਦਿਨ, ਪਰ ਮਨ ਨਾ ਲੱਗਾ। ਸਵੇਰੇ ਦਿਨ ਚੜ੍ਹਦਿਆਂ ਬੱਚੇ ਤਿਆਰ ਕੀਤੇ, ਵਾਪਸ ਚਲੀ ਗਈ। ਜਦੋਂ ਰਾਹ ਵਿੱਚ ਜਾਂਦੀ ਹੈ ਨਾ ਵਾਪਸ ਬੱਸੇ, ਬਾਹਰ ਬਾਰਿਸ਼ ਮੀਂਹ ਪੈ ਰਿਹਾ, ਬੱਸ ਵਿੱਚ ਬੈਠਿਆਂ ਮਾਂ ਦੀਆਂ ਗੱਲਾਂ ਚੇਤੇ ਆਈਆਂ, ਕਿਹੜਾ ਗੁਰੂ? ਫਿਰ ਤੇਰੇ ਘਰ ਵਾਲਾ ਤਾਂ ਠੀਕ ਨਾ ਹੋਇਆ, ਛੇ ਮਹੀਨੇ ਹੋ ਗਏ, ਕਰਵਾ ਲੈਂਦੀ ਫਿਰ ਠੀਕ। ਜਦੋਂ ਆਹ ਗੱਲਾਂ ਸੁਣੀਆਂ, ਮਨ ਭਰਿਆ ਵਿਰਾਗ, ਅੱਖਾਂ 'ਚ ਹੰਝੂ ਆਏ ਤੇ ਰੋਂਦਿਆਂ ਰੋਂਦਿਆਂ ਗੁਰੂ ਨੂੰ ਯਾਦ ਕਰਦਿਆਂ ਪਹੁੰਚ ਗਏ ਘਰ। ਜਦੋਂ ਘਰ ਪਹੁੰਚੀ ਨਾ, ਹੈਰਾਨੀ ਦੀ ਹੱਦ ਨਾ ਰਹੀ। ਘਰ ਦਾ ਵਿਹੜਾ ਵੀ ਸਾਫ਼ ਹੈ, ਕਮਰੇ ਖੁੱਲੇ ਨੇ, ਇੱਕ ਕਮਰੇ ਵਿੱਚੋਂ ਸਮਾਨ ਦੂਜੇ ਕਮਰੇ ਸ਼ਿਫਟ ਕੀਤਾ ਹੋਇਆ ਹੈ, ਉਸ ਕਮਰੇ ਵਿੱਚ ਦਰੀ ਵਿਛੀ ਹੈ, ਚੰਦੋਆ ਲੱਗਿਆ ਹੈ, ਮੰਜੀ ਸਭ ਸਜਿਆ ਹੋਇਆ ਹੈ। ਮਨ ਚ ਆਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਆਉਣ ਦੀ ਲਿਆਉਣ ਦੀ ਤਿਆਰੀ ਹੈ, ਮੈਨੂੰ ਦੱਸਿਆ ਹੀ ਨਹੀਂ ਮਾਸਟਰ ਜੀ ਨੇ, ਪਾਠ ਰਖਾਉਣਾ। ਬੱਚੇ ਥੱਕ ਗਏ ਸਫ਼ਰ ਵਿੱਚੋਂ ਸੌਂ ਗਏ। ਇੰਨੇ ਨੂੰ ਘੜਿਆਲ ਵੱਜ ਰਹੀ ਹੈ, ਪੰਜ ਸਿੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲੈ ਕੇ ਆ ਰਹੇ ਨੇ। ਇੱਕ ਸਿੱਖ ਦੇ ਸੀਸ ਤੇ ਪਾਤਸ਼ਾਹ ਦਾ ਸਰੂਪ ਹੈ, ਇੱਕ ਚੌਰ ਸਾਹਿਬ ਕਰ ਰਿਹਾ ਹੈ, ਇੱਕ ਮੋਹਰੇ ਘੜਿਆਲ ਵਜਾਉਂਦਾ ਹੈ। ਸਤਿਨਾਮ ਵਾਹਿਗੁਰੂ ਜਪਦਿਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਉਹਨਾਂ ਦੇ ਘਰ ਆ ਗਏ। ਜਦੋਂ ਪਾਤਸ਼ਾਹ ਦਾ ਪ੍ਰਕਾਸ਼ ਹੋਇਆ ਨਾ, ਉਹਨੇ ਦਵਾ ਦਾ ਬੱਚੀ ਨੇ ਆਪਣੇ ਬੱਚਿਆਂ ਨੂੰ ਨੀਂਦ ਚੋਂ ਉਠਾਇਆ, ਮੂੰਹ ਧੋ ਕੇ ਬੱਚਿਆਂ ਦਾ ਦਵਦਾ ਕਿਹਾ, ਮੱਥਾ ਟੇਕੋ ਗੁਰੂ ਪਾਤਸ਼ਾਹ ਆਏ, ਮੱਥਾ ਟੇਕੋ ਪੁੱਤ, ਗੁਰੂ ਪਾਤਸ਼ਾਹ ਆਪਣੇ ਘਰ ਆਏ। ਉਹ ਬੱਚੀ ਨੇ ਆਪਣੇ ਬੱਚਿਆਂ ਨੂੰ ਲੈ ਕੇ ਮੱਥਾ ਟੇਕਿਆ। ਮਾਸਟਰ ਜੀ ਸਾਹਮਣੇ ਬਹਿ ਗਏ ਤੇ ਮਾਸਟਰ ਜੀ ਨੇ ਕਿਹਾ, ਤੁਸੀਂ ਛੁੱਟੀਆਂ ਕਰਕੇ ਗਏ ਸੀ, ਜਿਨ੍ਹਾਂ ਦੇ ਘਰ ਮਹਾਰਾਜ ਦਾ ਸਰੂਪ ਹੈ ਉਹਨਾਂ ਦੇ ਕਮਰਾ ਚੁੰਦਾ ਹੈ, ਤੇ ਉਹਨਾਂ ਕਿਹਾ ਥੋੜੇ ਦਿਨ ਤੁਸੀਂ ਪ੍ਰਕਾਸ਼ ਕਰ ਲਓ। ਮੇਰੇ ਮਨ ਚ ਆਇਆ ਨਾਲੇ ਮਹਾਰਾਜ ਦਾ ਪ੍ਰਕਾਸ਼ ਕਰ ਲਾਂਗੇ, ਨਾਲੇ ਇੱਕ ਸਹਿਜ ਪਾਠ ਕਰ ਲਾਂਗੇ, ਤਾਂ ਤਿਆਰੀ ਕੀਤੀ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪ੍ਰਕਾਸ਼ ਹੋਏ, ਦੋਵੇਂ ਬੱਚੇ ਲੈ ਕੇ ਉਹ ਬੱਚੀ ਤੇ ਉਹਦੇ ਘਰ ਵਾਲਾ ਅੱਗੇ ਬੈਠੇ ਨੇ। ਬੈਠਿਆਂ ਬੈਠਿਆਂ ਮਨ 'ਚ ਫਿਰ ਚੋਟ ਵੱਜੀ, ਕਿਹੜਾ ਗੁਰੂ ਤੇਰੇ ਘਰ ਵਾਲਾ ਤਾਂ ਫਿਰ ਠੀਕ ਨਾ ਹੋਇਆ, ਕਿਹੜਾ ਗੁਰੂ ਤੇਰਾ, ਤੇਰੇ ਘਰ ਵਾਲਾ ਤਾਂ ਫਿਰ ਠੀਕ ਨਾ ਹੋਇਆ। ਜਦੋਂ ਮਾਂ ਦੀ ਗੱਲ ਚੇਤੇ ਆਈ, ਬੈਠਿਆਂ ਬੈਠਿਆਂ ਬੱਚੀ ਰੋ ਪਈ। ਉਹਨੇ ਦੁਪੱਟੇ ਨਾਲ ਅੱਖਾਂ ਸਾਫ਼ ਕੀਤੀਆਂ, ਅੰਦਰੋਂ ਕਿਹਾ, ਗੁਰੂ ਗ੍ਰੰਥ ਸਾਹਿਬ ਜੀ ਇੱਕ ਵਾਰ ਕਿਰਪਾ ਕਰ ਦਿਓ। ਬਸ ਇੰਨੇ ਹੀ ਕਹਿਣ ਦੀ ਦੇਰ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪ੍ਰਕਾਸ਼ ਹੋਏ ਤੇ ਰੁਮਾਲ ਚੁੱਕ ਕੇ ਜਦੋਂ ਰੁਮਾਲਾ ਸਿੰਘ ਨੇ ਸ਼ਬਦ ਪੜ੍ਹਿਆ ਨਾ ਹੁਕਮਨਾਮਾ, ਗੁਰੂ ਗ੍ਰੰਥ ਸਾਹਿਬ ਸਿੱਧੇ ਹੀ ਬੋਲੇ ਫਿਰ। ਇਹਦੇ ਅਰਥ ਇਹ ਸਨ, ਮੇਰੀਏ ਬੱਚੀਏ, ਜੇ ਤੈਨੂੰ ਮੇਰੇ ਨਾਂ ਦਾ ਕਿਸੇ ਨੇ ਮਿਹਣਾ ਮਾਰਿਆ ਨਾ, ਕਿਹੜਾ ਗੁਰੂ, ਕਿਹੜਾ ਗੁਰੂ, ਜਾ ਮੇਰੀਏ ਬੱਚੀਏ, ਅੱਜ ਤੋਂ ਬਾਅਦ ਤੇਰੇ ਘਰ ਚੋਂ ਦੁੱਖਾਂ ਦਾ ਡੇਰਾ ਹੀ ਚੁੱਕਿਆ ਗਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸਿੱਧੇ ਬੋਲੇ ਫਿਰ, ਸੋਰਠ ਮਹੱਲਾ ਪੰਜਵਾਂ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸਾਧ ਸੰਗਤ, ਉਹ ਦਿਨ ਹੱਦ ਪਰਤ ਕੇ ਇੱਕ ਟੈਬਲੇਟ ਗੋਲੀ ਵੀ ਨਹੀਂ ਕਿਤੇ ਉਹਨਾਂ ਨੂੰ ਲੈਣੀ ਪਈ। ਪਤਾ ਹੀ ਨਹੀਂ ਅਸਥਮਾ ਕਿੱਧਰ ਚਲਾ ਗਿਆ, ਦਮਾ ਕਿੱਧਰ ਚਲਾ ਗਿਆ, ਕਿਹਨੂੰ ਅਸਥਮਾ ਕਹਿੰਦੇ ਪਤਾ ਹੀ ਨਹੀਂ ਕੋਈ। ਪਾਤਸ਼ਾਹ ਦੀ ਨਜ਼ਰ ਹੋ ਗਈ। ਸਾਧ ਸੰਗਤ, ਇੰਨਾ ਪ੍ਰਤੱਖ ਵਰਤਦਾ ਮੇਰਾ ਸਤਿਗੁਰੂ।